ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਦਫ਼ਤਰ ਇੰਚਾਰਜ ਵਿਰਸਾ ਸਿੰਘ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਘੱਗਰ ਨੂੰ ਲੈ ਕੇ। ਹਾਂਜੀ, ਕੀ ਹਾਲਾਤ ਜਿਹੜੇ ਮੌਕੇ ਦੇ ਹੈਗੇ ਆ?
ਵੇਖੋ ਜੀ, ਮੌਕੇ ਦੇ ਹਾਲਾਤ ਤਾਂ ਠੀਕ ਹੈ ਜੀ, ਕੋਈ ਖਤਰੇ ਵਾਲੀ ਗੱਲ ਨਹੀਂ। ਬੇਸ਼ੱਕ ਨਾਲੀ ਪਹਿਲਾਂ 21 ਫੁੱਟ ਬਾਕੀ ਸੀ, ਘਟ ਗਈ ਸੀ, ਅੱਜ ਫੇਰ ਥੋੜ੍ਹੀ ਚੜ੍ਹੀ ਹੈ। ਪਰ ਸਮੇਤ ਸਾਡਾ ਪ੍ਰਸ਼ਾਸਨ, ਐਮਐਲਏ ਸਾਹਿਬ, ਉਹ ਸਾਰਾ ਨਗਰ sardulgarh ਦਾ ਇਸ ਗੱਲ ਤੇ ਪੂਰਾ ਤੀਜਦਾ ਹੈ ਔਰ ਟਰੈਕਟਰ ਪੂਰੇ ਤਿਆਰ ਨੇ, ਪਰ ਮਾਲਕ ਦੀ ਥੋੜ੍ਹੀ ਜਿਹੀ ਕਿਰਪਾ ਕਰੇ, ਕਿਉਂਕਿ ਬਰਸਾਤ ਨਾਲ ਵੀ ਟਰੈਕਟਰ ਨਹੀਂ ਚੱਲ ਸਕਦੇ।
ਪਿੱਛੋਂ ਕੀ ਖਬਰਾਂ ਆ ਰਹੀਆਂ ਪਾਣੀ ਨੂੰ ਲੈ ਕੇ?
ਪਿੱਛੋਂ ਪਾਣੀ ਦੀਆਂ ਜੋ ਕੱਲ੍ਹ ਸੀ ਖਬਰਾਂ ਵੀ ਬੜਾ ਡਰ ਲੱਗਦਾ ਸੀ, ਆਪਾਂ ਵੀ ਡਰ ਗਏ ਸੀ ਸਰ, ਬੜੇ ਫੋਨ ਆਉਂਦੇ ਸੀ। ਪਰ ਜਦੋਂ ਇੱਥੇ ਐਸਟੀਓ ਐਕਸ਼ਨ ਸਾਹਿਬ ਨਾਲ ਗੱਲ ਹੋਈ, ਉਹਨਾਂ ਨਾਲ ਡਰੇਨ ਵਾਲਿਆਂ ਨਾਲ, ਉਹ ਕਹਿੰਦੇ ਵੀ ਐਡੀ ਕੋਈ ਗੱਲ ਨਹੀਂ, ਕੋਈ ਪਾਣੀ ਬਹੁਤਾ ਨਹੀਂ, ਠੀਕ ਹੈ।
ਠੀਕ। ਤੇ ਜੇ ਕਾਫੀ ਜਗ੍ਹਾ ਦੇ ਵਿੱਚ ਪਿੰਡਾਂ ਦੇ ਵਿੱਚ ਆ ਜਿਹੜੇ ਬੰਨ੍ਹ ਹੈ ਉਹ ਟੁੱਟਣ ਨੂੰ ਤਿਆਰ ਹੈ ਤਕਰੀਬਨ, ਜਿਹੜੇ ਬਰੇਤੇ ਦੇ ਜਿਹੜੇ ਬੰਨ੍ਹ ਪਏ ਹੋਏ ਆ ਉਹ ਡਿੱਗੀ ਜਾਂਦੇ ਆ, ਤੇ ਉੱਥੇ ਕਿਵੇਂ ਦੇ ਹਾਲਾਤ ਨੇ, ਉੱਥੇ ਕੀ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ?
ਉੱਥੇ ਪ੍ਰਸ਼ਾਸਨ ਵੱਲੋਂ ਜੰਬੋ ਬੈਗ ਲਗਾਤਾਰ ਲਾ ਰਹੇ ਨੇ। ਜਿੱਥੇ ਪਹਿਲਾਂ ਖਤਰਾ ਸੀ, ਪਰਸੋਂ ਦਾ ਪੂਰੀ ਖਤਰਾ ਸੀਗਾ, ਉੱਥੋਂ ਲਾ ਲਏ। ਪਰ ਹਾਲਾਤ ਇਹ ਬੰਨ੍ਹ ਦੇ ਹੇਠਾਂ ਬਰੇਤੀ ਹੈ, ਬਰੇਤੀ ਉਹ ਅੱਗੇ ਹੋਰ ਢਿੱਗਾਂ ਡਿੱਗ ਰਹੀਆਂ, ਉਸ 'ਤੇ ਜੰਬੋ ਬੈਗ ਲਾ ਰਹੇ ਨੇ।
ਜਿਵੇਂ sardulgarh ਦਾ ਸੀਵਰੇਜ ਸਿਸਟਮ ਹੈ ਜਿਹੜਾ ਬੰਦ ਪਿਆ ਗਾ, ਪਾਣੀ ਦੀ ਨਿਕਾਸੀ ਹੈ ਜਿਹੜੀ ਅੱਗੇ ਨਹੀਂ ਹੋ ਰਹੀ, ਤਾਂ ਕਿਤੇ ਨਾ ਕਿਤੇ ਲੈ ਕੇ ਤਾਂ sardulgarh ਵਾਸੀਆਂ ਨੂੰ ਵੀ ਤੁਸੀਂ ਅਪੀਲ ਕਰਨਾ ਚਾਹੋਗੇ ਕਿ ਪਾਣੀ ਦੀ ਜਿਹੜੀ ਘੱਟ ਵਰਤੋਂ ਕੀਤੀ ਜਾਵੇ?
ਹਾਂਜੀ, ਇਹ ਤਾਂ ਹੈ ਜੀ, ਜਿਸ ਤਰ੍ਹਾਂ ਟੂਟੀਆਂ ਖੁੱਲ੍ਹੀਆਂ ਨੇ ਉਹਨਾਂ ਦੇ ਆਪ ਟੂਟੀਆਂ ਬੰਦ ਕਰਨ ਲਾਈ ਜਾਣ ਔਰ ਲੋੜ ਮੁਤਾਬਕ ਹੀ ਪਾਣੀ ਲਿਆਇਆ ਜਾਵੇ। ਔਰ ਜੋ ਆਪਣੇ ਸੀਵਰੇਜ ਦੇ ਪਾਣੀ ਦੀ ਜਾਂ ਹੋਰ ਬਰਸਾਤ ਦੇ ਪਾਣੀ ਦੀ ਗੱਲ ਹੈ, ਦੋ ਪੁਲੀਆਂ ਨੇ, ਪਰਲੀ ਪੁਲੀ ਤੇ ਫੱਟਾਂ ਵਾਲੇ ਪੁਲ ਕੋਈ ਦੋ ਲਾਤੇ, ਉਰਲੇ ਦੇ ਇੱਕ ਲੱਗੇ ਹੋਏ ਆ ਔਰ ਆਲਰੇਡੀ ਉਹ ਲਗਾਤਾਰ ਚੱਲ ਰਹੇ ਨੇ, ਕੋਈ ਡਰਨ ਵਾਲੀ ਗੱਲ ਨਹੀਂ।
ਬਿਲਕੁਲ ਜੀ, ਇਹ ਸੀ ਸਾਡੇ ਨਾਲ ਵਿਰਸਾ ਸਿੰਘ ਦਫ਼ਤਰ ਇੰਚਾਰਜ।